ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਮੇਰੇ ਦਾਦਾ ਜੀ ਤੇ ਲੇਖ 10 ਲਾਈਨਾਂ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਪਹਿਲੀ ਲਾਈਨ ਹੈ, ਮੇਰੇ ਦਾਦਾ ਜੀ ਦਾ ਨਾਮ ਰਾਮ ਲਾਲ ਹੈ। ਦੂਸਰੀ ਲਾਈਨ ਹੈ, ਉਹ 65 ਸਾਲਾਂ ਦੇ ਹਨ। ਤੀਸਰੀ ਲਾਈਨ ਹੈ, ਉਹ ਮੈਨੂੰ ਬਹੁਤ ਪਿਆਰ ਕਰਦੇ ਹਨ। ਚੌਥੀ ਲਾਈਨ ਹੈ, ਅਸੀਂ ਦੋਵੇਂ ਸ਼ਾਮ ਨੂੰ ਇਕੱਠੇ ਬਾਗ ਵਿੱਚ ਘੁੰਮਣ ਜਾਂਦੇ ਹਾਂ। ਪੰਜਵੀਂ ਲਾਈਨ ਹੈ, ਉਹ ਮੈਨੂੰ ਰਾਤ ਨੂੰ ਸੌਣ ਵੇਲੇ ਕਹਾਣੀਆਂ ਸੁਣਾਉਂਦੇ ਹਨ। ਛੇਵੀਂ ਲਾਈਨ ਹੈ, ਉਹਨਾਂ ਨੂੰ ਚਾਹ ਪੀਣਾ ਬਹੁਤ ਪਸੰਦ ਹੈ। ਸੱਤਵੀਂ ਲਾਈਨ ਹੈ, ਉਹ ਆਪਣਾ ਕੰਮ ਆਪ ਕਰਦੇ ਹਨ। ਅੱਠਵੀਂ ਲਾਈਨ ਹੈ, ਉਹ ਮੈਨੂੰ ਬਹੁਤ ਚੰਗੀਆਂ ਗੱਲਾਂ ਵੀ ਦੱਸਦੇ ਹਨ। ਨੌਵੀਂ ਲਾਈਨ ਹੈ, ਮੇਰੇ ਦਾਦਾ ਜੀ ਗਰੀਬਾਂ ਦੀ ਵੀ ਬਹੁਤ ਮਦਦ ਕਰਦੇ ਹਨ। 10ਵੀਂ ਲਾਈਨ ਹੈ, ਮੈਨੂੰ ਮੇਰੇ ਦਾਦਾ ਜੀ ਬਹੁਤ ਪਿਆਰੇ ਲੱਗਦੇ ਹਨ।